ਇੱਕ ਪਿੰਡ ਵਿੱਚ ਇੱਕ ਸਿਮਰਨ ਨਾਂ ਦੀ ਕੁੜੀ ਰਹਿੰਦੀ ਹੁੰਦੀ ਸੀ। ਉਹਨੂੰ ਪੇਂਟਿੰਗ ਕਰਨ ਦਾ ਬਹੁਤ ਸ਼ੌਂਕ ਸੀ। ਉਹ ਕੀ ਕਰਦੀ ਸੀ, ਕੰਧਾਂ ਤੇ, ਘੜਿਆਂ ਤੇ, ਆਪਣੇ ਚੌਂਕਿਆਂ ਚੁੱਲ੍ਹਿਆਂ ਤੇ ਚਿੱਤਰਕਾਰੀ ਕਰਦੀ ਰਹਿਣਾ। ਇੱਕ ਦਿਨ ਉਸਦੇ ਘਰ ਵਾਲਿਆਂ ਨੂੰ ਬਹੁਤ ਗੁੱਸਾ ਆਇਆ। ਕਹਿੰਦੇ ਆ, ਕੁੜੀਆਂ ਦਾ ਇਹ ਕੰਮ ਨਹੀਂ ਹੁੰਦਾ, ਕੁੜੀਆਂ ਦਾ ਕੰਮ ਹੁੰਦਾ ਚੌਂਕਾ ਚੁੱਲ੍ਹਾ ਸੰਭਾਲਣਾ ਤੇ ਇਹਨਾਂ ਦਾ ਵਿਆਹ ਕਰਨਾ ਤੇ ਆਪਣਾ ਘਰ ਸਾਂਭਣਾ ਜਾ ਕੇ। ਤੂੰ ਰੋਜ਼ ਦਿਹਾੜੀ ਇਹੋ ਜਿਹੇ ਕੰਮ ਕਰਦੀ ਰਹਿੰਦੀ। ਇੱਕ ਦਿਨ ਹਾਰ ਕੇ ਉਹਨਾਂ ਦੇ ਤਾਅਨੇ ਮਿਹਣੇ ਗੱਲਾਂ ਸੁਣ ਸੁਣ ਕੇ ਨਾ ਉਹ ਇਹ ਕੰਮ ਛੱਡ ਦਿੰਦੀ ਆ। ਉਹਦੇ ਰੰਗ ਸੁੱਕ ਜਾਂਦੇ ਆ, ਬਰੱਸ਼ ਸੁੱਕ ਜਾਂਦਾ, ਸੋਚਾਂ 'ਚ ਪਈ ਰਹਿੰਦੀ ਆ। ਮਨ ਹੀ ਮਨ ਵਿੱਚ ਸੋਚਦੀ ਆ ਕਿ ਮੈਂ ਆਪਣੇ ਸੁਪਨੇ ਜਿਹੜੇ ਆ ਮਿੱਟੀ ਕਰ ਲੈਂਦੀ ਆ ਕਿ ਮੈਂ ਕੀ ਸੋਚਿਆ ਸੀ, ਮੇਰੇ ਘਰਦਿਆਂ ਨੂੰ ਕੁਝ ਸਮਝ ਨਹੀਂ। ਇੱਕ ਦਿਨ ਪਿੰਡ ਵਿੱਚ ਅਨਾਊਂਸਮੈਂਟ ਹੁੰਦੀ ਆ ਕਿ ਪੇਂਟਿੰਗ ਦਾ ਮੁਕਾਬਲਾ ਹੋਣਾ ਵਾ ਪਿੰਡ ਵਿੱਚ। ਫੇਰ ਉਹ ਡਰਦੀ ਘਰਦਿਆਂ ਨੂੰ ਕੁਛ ਕਹਿ ਨਹੀਂ ਪਾਉਂਦੀ। ਉਹ ਕੀ ਕਰਦੀ, ਆਪਣੇ ਭਾਈ ਦੇ ਬੈਗ ਚੋਂ ਇੱਕ ਕਾਪੀ ਕੱਢਦੀ ਆ, ਕਾਪੀ ਦੀ ਪਿਛਲੀ ਕਵਰ ਦੇ ਉੱਤੇ ਇੱਕ ਪੇਂਟਿੰਗ ਬਣਾ ਦਿੰਦੀ ਆ ਤੇ ਹੌਲੀ ਜਿਹੀ ਕਿਸੇ ਦੇ ਕੋਲ ਉੱਥੇ ਮੁਕਾਬਲੇ ਵਿੱਚ ਭੇਜ ਦਿੰਦੀ ਆ। ਤੇ ਜਦੋਂ ਉਹਦੀ ਪੇਂਟਿੰਗ ਪਹਿਲੇ ਨੰਬਰ ਤੇ ਆਉਂਦੀ ਹੈ ਨਾ, ਫੇਰ ਉਹਦੀ ਅਨਾਊਂਸਮੈਂਟ ਹੁੰਦੀ ਆ ਕਿ ਸਿਮਰਨ ਦੀ ਪੇਂਟਿੰਗ ਪਹਿਲੇ ਨੰਬਰ ਤੇ ਆਈ ਹੈ, ਪਹਿਲਾ ਇਨਾਮ ਸਿਮਰਨ ਦਾ ਵਾ। ਇਹ ਸੁਣ ਕੇ ਤੇ ਉਹਦੇ ਘਰ ਦੇ ਵੀ ਬਹੁਤ ਖੁਸ਼ ਹੁੰਦੇ ਆ। ਤੇ ਇੱਕ ਦਿਨ ਫਿਰ ਕੀ ਕਰਦੇ ਆ, ਉਹਨੂੰ ਬਹੁਤ ਵਧੀਆ ਇਨਾਮ ਮਿਲਦਾ ਤੇ ਉਹਦੀ ਪੇਂਟਿੰਗ ਨਾ ਆਰਟ ਗੈਲਰੀ ਵਿੱਚ ਚਲੀ ਜਾਂਦੀ ਆ ਤੇ ਇੱਕ ਮਸ਼ਹੂਰ ਆਰਟਿਸਟ ਬਣ ਜਾਂਦੀ ਆ ਉਹ ਵਧੀਆ। ਫੇਰ ਲੋਕ ਉਹਨੂੰ ਕਹਿੰਦੇ ਆ, ਜਿਹੜੇ ਲੋਕ ਉਹਨੂੰ ਫਜ਼ੂਲ ਗੱਲਾਂ ਕਰਦੇ ਹੁੰਦੇ ਨਾ, ਉਹੀ ਉਹਨੂੰ ਕਹਿੰਦੇ ਆ ਕਿ ਹੁਣ ਸਾਡੀ ਕੁੜੀ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ। ਜਿਹੜੇ ਰਾਹ ਤੁਸੀਂ ਛੱਡ ਦਿੰਦੇ ਹੋ, ਉਹ ਰਾਹ ਕਦੇ ਤੁਹਾਡਾ ਇੰਤਜ਼ਾਰ ਕਰਨਾ ਨਹੀਂ ਛੱਡਦੇ। ਲੋਕੀ ਭਾਵੇਂ ਤੁਹਾਨੂੰ ਲੱਖ ਮਨ੍ਹਾ ਕਰਨ, ਜੋ ਤੁਹਾਡੇ ਸੁਪਨੇ ਆ ਅੱਛਾ ਬਣਨ ਦੇ, ਪੜ੍ਹਾਈ ਕਰਨ ਦੇ, ਕਲਾਕਾਰ ਬਣਨ ਦੇ, ਜੋ ਵੀ ਤੁਹਾਡੇ ਮਨ ਵਿੱਚ ਸੁਪਨੇ ਆ, ਉਹ ਆਪਣੇ ਜ਼ਰੂਰ ਜ਼ਰੂਰ ਆਪਣੇ ਸੁਪਨੇ ਰੋਸ਼ਨ ਕਰੋ ਔਰ ਆਪਣੇ ਮਨ ਵਿੱਚ ਭਾਵਨਾ ਜਗਾ ਕੇ ਰੱਖੋ ਕਿ ਅਸੀਂ ਕੁਛ ਬਣਨਾ ਹੈ।